ਆਮ ਆਦਮੀ ਪਾਰਟੀ ਨੇ ਕੁਝ ਦਿਨ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਪਾਰਟ 2 ਹੈ, ਉਸ ਦਾ ਆਗਾਜ਼ ਕੀਤਾ ਜਲੰਧਰ ਦੇ ਵਿੱਚ। ਉਸ ਤੇ ਪਿੰਡਾਂ ਦੇ ਪਹਿਰੇਦਾਰ ਕੰਪੇਨ ਦੇ ਐਸੇ ਪੈਂਫਲੇਟਸ, ਐਸੇ ਕਾਰਟੂਨ ਰੂਪੀ ਚੀਜ਼ਾਂ ਬਣਾ ਕੇ ਆਪਦੇ ਵਲੰਟੀਅਰਸ ਨੂੰ ਦਿੱਤੀਆਂ, ਮੀਡੀਆ ਨੂੰ ਦਿੱਤੀਆਂ, ਬਲਕ ਦੇ ਵਿੱਚ ਇਹ ਛਪਾਏ ਗਏ, ਜਿਹਦੇ ਚ ਪਦ ਯਾਤਰਾ ਓਵਰਵਿਊ, ਅਗਲੇ ਦਿਨ ਕੀ ਕਰਨਾ ਹੈ, ਪਾਰਟ 2, ਠੀਕ ਹੈ, ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਇਹਨਾਂ ਨੇ ਬਣਾ ਕੇ ਪੇਸ਼ ਕੀਤੀਆਂ। ਤੇ ਅਖੀਰਲਾ ਜਿੱਦਣ 8 ਫਰਵਰੀ ਹੈ, ਉਧਰ ਭਗਵੰਤ ਮਾਨ ਸਾਹਿਬ ਦੀ ਤਸਵੀਰ ਵੀ ਵਿਖਾਈ ਗਈ ਹੈ ਕਿ ਜਨ ਸਭਾ ਨੂੰ ਉਹ ਐਡਰੈਸ ਕਰਨਗੇ। ਇਹ ਸਕੀਮ ਹੈ ਜਿਹੜੀ ਪਦ ਯਾਤਰਾ ਓਵਰਵਿਊ ਇਹਨਾਂ ਨੇ 10 ਜਨਵਰੀ ਤੋਂ ਲੈ ਕੇ 25 ਜਨਵਰੀ ਤੱਕ ਚਲਾਉਣ ਦੀ ਗੱਲ ਕਹੀ ਹੈ, ਪਿੰਡੋਂ ਪਿੰਡੀ ਪਹੁੰਚਣ ਦੀ ਰੀਤ ਦੀ ਗੱਲ ਕੀਤੀ ਗਈ ਹੈ। ਹੁਣ ਗੱਲ ਇਸ ਦੇ ਵਿੱਚ ਇਹ ਹੈ ਕਿ ਇਹ ਕਾਰਟੂਨ ਕਰੈਕਟਰਾਂ ਦੇ ਵਿੱਚ ਇਹਨਾਂ ਨੇ ਆ 2 ਨੰਬਰ ਪੇਜ ਦੇ ਵਿੱਚ, 2 ਨੰਬਰ ਪੇਜ ਦੇ ਉੱਪਰ ਇਹ ਤਸਵੀਰ ਹੈਗੀ ਆ, ਜਿਹਦਾ ਮੈਂ ਲਾਰਜ ਐਂਡ ਕਰਕੇ ਤੁਹਾਨੂੰ ਦਿਖਾਉਣ ਲੱਗਾ ਕਿ ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਕਰਾਉਣੀਆਂ ਆ। ਉਹ ਥੋੜਾ ਜਿਹਾ ਵੱਡਾ ਕਰਕੇ ਵਿਖਾਇਆ ਜਾ ਰਿਹਾ ਕਿ ਗੁਰਦੁਆਰਿਆਂ 'ਚ ਸਵੇਰੇ 9 ਵਜੇ ਪਦ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਅਨਾਉਂਸਮੈਂਟ ਕਰਾਉਣੀ ਹੈ। ਹੁਣ ਇੱਥੇ ਇਤਰਾਜ਼ ਇਹ ਹੈ ਕਿ ਆਹ ਵੇਖ ਲਓ, ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਸਾਇਆ ਗਿਆ ਇਸ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਨੂੰ ਤਸਵੀਰ ਰੂਪ, ਇੱਕ ਕਿਤਾਬ ਰੂਪ ਦੇ ਕੇ ਦਰਸਾਇਆ ਜਾ ਰਿਹਾ ਵਾ। ਗੁਰੂ ਨਾਨਕ ਪਾਤਸ਼ਾਹ ਦਾ ਕਾਰਟੂਨ ਦੀ ਤਸਵੀਰ ਪਿੱਛੇ ਲਗਾਈ ਜਾ ਰਹੀ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਹੈ, ਉਹ ਕਦੀ ਇਸ ਅਵਸਥਾ ਦੇ ਵਿੱਚ ਮੇਰੇ ਹਿਸਾਬ ਨਾਲ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਪ੍ਰਕਾਸ਼ ਹੁੰਦੇ। ਜੇ ਤੁਸੀਂ ਕਾਰਟੂਨ ਦੀ ਰੂਪ ਦੇਣੀ ਸੀ, ਪਹਿਲਾਂ ਤਾਂ ਦੇਣਾ ਹੀ ਨਹੀਂ ਚਾਹੀਦਾ ਸੀ, ਪਰ ਉਹਦੇ ਉੱਪਰ ਰੁਮਾਲਾ ਸਾਹਿਬ ਹੁੰਦਾ ਜਾਂ ਗ੍ਰੰਥੀ ਸਿੰਘ ਪਾਠ ਕਰਦਾ ਹੁੰਦਾ। ਕਿ ਗ੍ਰੰਥੀ ਸਿੰਘ ਆਏ ਮਾਈਕ ਤੇ ਸਪੀਕਰ ਲੈ ਕੇ ਬੋਲਦਾ ਹੁੰਦਾ ਜੀ? ਆ ਜਿਹੜਾ ਹੈਗਾ ਤੁਸੀਂ ਵਿਖਾਇਆ, ਆਏ ਪਾਠ ਹੁੰਦੇ ਜਾਂ ਆਏ ਅਨਾਉਂਸਮੈਂਟਾਂ ਹੁੰਦੀਆਂ ਜੀ? ਆਏ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਹੁੰਦਾ ਜੀ ਗੁਰੂ ਘਰ ਦੇ ਵਿੱਚ? ਆਹ ਵੇਖੋ ਤੁਹਾਡੇ ਸਾਹਮਣੇ ਤਸਵੀਰ ਤੁਸੀਂ ਉਹ ਜਾਰੀ ਕੀਤੀ ਹੈ। ਇਹ ਤਾਂ ਮੈਂ ਕਹਿ ਰਿਹਾ ਸੀ ਸਿੱਧੀ ਸਿੱਖ ਭਾਵਨਾ ਮੈਂ ਵੇਖੀ, ਮੇਰੇ ਦਿਲ ਨੂੰ ਚੋਟ ਲੱਗੀ। ਐਜ਼ ਅ ਸਿੱਖ ਗੱਲ ਕਰ ਰਿਹਾ, ਛੱਡੋ ਤੁਸੀਂ ਬਾਕੀ ਚੀਜ਼ਾਂ ਨੂੰ। ਸਿੱਧਾ ਹਮਲਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੂੰ ਇਸ ਤਰ੍ਹਾਂ ਇੱਕ ਕਿਤਾਬ ਰੂਪੀ ਪ੍ਰੈਜ਼ੈਂਟ ਕਰਨਾ, ਤਸਵੀਰ ਰੂਪੀ ਐਸਾ ਕਰੈਕਟਰ ਕਰਾ ਕੇ ਦੇਣਾ। ਮੇਰੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਜਾਗਦੀ ਜੋਤ ਹੈ ਸਾਡੀ, ਗੁਰੂ ਮਾਨਿਓ ਗ੍ਰੰਥ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿ ਕੇ ਗਏ, ਅਸੀਂ ਹਰੇਕ ਚੀਜ਼, ਹਰੇਕ ਸ਼ੁਰੂ ਚੀਜ਼ ਕਰਨ ਤੋਂ ਪਹਿਲਾਂ ਨਤਮਸਤਕ ਹੁੰਦੇ ਆ। ਕੀ ਆਪਾਂ ਇਸ ਰੂਪ ਦੇ ਵਿੱਚ ਨਤਮਸਤਕ ਹੁੰਦੇ ਆ ਜੀ? ਭਗਵੰਤ ਮਾਨ ਸਾਹਿਬ, ਤੁਸੀਂ ਆਪ ਵੇਖੋ ਯਾਰ, ਮੈਂ ਤਾਂ ਬੇਨਤੀ ਕਰਦਾ ਤੁਹਾਨੂੰ, ਜਿਨ੍ਹਾਂ ਨੇ ਕਾਰਟੂਨ ਕਰੈਕਟਰ ਤਸਵੀਰ ਗੁਰੂ ਨਾਨਕ ਪਾਤਸ਼ਾਹ ਦੀ ਬਣਾਈ ਤੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਪਮਾਨ ਕੀਤਾ ਗਿਆ ਇਸ ਦੇ ਵਿੱਚ, ਆ ਤੁਹਾਡੀ ਹੋਈ ਆ, ਕੋਈ ਬਲੀਵਾਲ ਨੇ AI generated ਨਹੀਂ ਬਣਵਾਈ ਹੈਗੀ, ਤੁਸੀਂ ਉਹ ਕਰਾਈ ਹੈ, ਤੁਸੀਂ ਉਹ ਦਿੱਤੀ ਹੈ, ਤੁਸੀਂ ਉਹ ਲੋਕਾਂ 'ਚ ਵੰਡੀ ਹੈ। ਇਹ ਜਿਹਨਾਂ ਲੋਕਾਂ ਨੇ ਬਣਵਾਈ ਹੈ ਉਹਨਾਂ ਤੇ ਕਾਰਵਾਈ ਕਰੋ ਤੇ ਇਮੀਡੀਏਟਲੀ ਜਿੰਨੀਆਂ ਇਹ ਵੰਡੀਆਂ ਗਈਆਂ ਕਾਪੀਆਂ, ਇਹਨਾਂ ਨੂੰ ਵਾਪਸ ਕਰਾਓ। ਇਹ ਫਿਰ ਉਹ ਜਾਣੀ ਕਿ ਅੱਗੇ ਤੁਹਾਡੀ ਆਤਿਸ਼ੀ ਨੇ ਕੀ ਕੁਝ ਬੋਲਿਆ ਉਹ ਵੀ, ਤੇ ਇੱਕ ਆਹ ਵੇਖ ਲਓ ਨਵਾਂ ਚੰਦ ਚਾੜਤਾ ਤੁਸੀਂ ਯਾਰ।
ਇਹ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਪਮਾਨ, ਗੁਰੂ ਨਾਨਕ ਪਾਤਸ਼ਾਹ ਦਾ ਅਪਮਾਨ ਤੁਸੀਂ ਕਰ ਰਹੇ ਹੋ, ਵੰਡ ਵੰਡ ਕੇ ਆਪ ਆਪ ਵੰਡੀਆਂ ਨੇ। ਤੁਸੀਂ ਉੱਥੇ ਮੌਜੂਦ ਸੀ, ਸਿਸੋਦੀਆ ਜੀ ਮੌਜੂਦ ਸੀ, ਕੇਜਰੀਵਾਲ ਮੌਜੂਦ ਸੀ, ਤੁਹਾਡੀ ਸਾਰੀ ਸੀਨੀਅਰ ਲੀਡਰਸ਼ਿਪ ਮੌਜੂਦ ਸੀ, ਇਹ ਤੁਸੀਂ ਉਹ ਉੱਥੇ ਲੋਕਾਂ ਨੂੰ ਦਿੱਤੀਆਂ ਨੇ। ਸੋ ਮੇਰੀ ਇੱਕ ਬੇਨਤੀ ਹੈ ਕਿ ਇਸ ਚੀਜ਼ ਦੀ ਜਿਹੜੀ ਵਾਪਸੀ ਹੈ, ਇਹਦੀ ਇਮੀਡੀਏਟਲੀ ਕਰਾਈ ਜਾਏ, ਕਾਪੀਆਂ ਵਾਪਸ ਕਰਾਈਆਂ ਜਾਣ ਤੇ ਪੂਰੇ ਸਿੱਖ ਸੰਗਤ ਤੋਂ ਮਾਫੀ ਮੰਗੀ ਜਾਵੇ ਕਿ ਜੋ ਇਹ ਘਿਨਾਉਣੀ ਕਰਤੂਤ ਆਮ ਆਦਮੀ ਪਾਰਟੀ ਨੇ ਕਰਤੀ ਹੈ। ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਿਤਾਬ, ਮੈਂ ਸ਼ਬਦ ਨਹੀਂ ਵਰਤ ਸਕਦਾ ਜੋ ਇਸ ਪ੍ਰਤੀ ਵਰਤਣੇ ਚਾਹੀਦੇ ਕਿ ਤੁਸੀਂ ਕਿਸ ਹਿਸਾਬ ਦੀ ਨੁਮਾਇਸ਼ ਸਾਡੇ ਗੁਰੂ ਸਾਹਿਬ ਦੀ ਕੀਤੀ ਹੈ। ਉਸ ਤੋਂ ਤੁਰੰਤ ਸਿੱਖ ਸੰਗਤ ਤੋਂ ਮਾਫੀ ਮੰਗਦੇ ਹੋਏ ਇਮੀਡੀਏਟਲੀ ਇਸ ਨੂੰ ਵਾਪਸ ਲਵੋ। ਧੰਨਵਾਦ।